ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੇ ਆ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਦੋ ਰੋਜ਼ਾ ਹੋਈ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕੋ ਇੱਕ ਵੋਟ ਦੇ ਨਾਲ ਪਾਸ ਹੋਏ ਉਸ ਮਤੇ ਨੇ ਕੇਂਦਰ ਸਰਕਾਰ ਦੇ ਵਿਰੁੱਧ ਤਿੱਖੀ ਆਲੋਚਨਾ ਕੀਤੀ ਸੀ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੀ ਹੜ੍ਹ ਤਰਾਸਦੀ ਦੇ ਵਿੱਚ ਕੇਂਦਰ ਦੀ ਬੇਬਸੀ ਨੂੰ ਚੁਣ ਚੁੰਬੜਿਆਂ ਦੇ ਨਾਲ ਚੁਣ ਚੁਣ ਕੇ ਉਜਾਗਰ ਕੀਤਾ ਅਤੇ ਵੀਹ ਹਜ਼ਾਰ ਕਰੋੜ ਰੁਪਏ ਦੇ ਵਿਸ਼ੇਸ਼ ਪੈਕੇਜ ਦੀ ਮੰਗ ਵੀ ਕੀਤੀ। ਤੇ ਇਸੇ ਹੀ ਤਰ੍ਹਾਂ ਵਿਰੋਧੀ ਸੁਰ ਦੇ ਵਿੱਚ ਪੀਐਮ ਨਰਿੰਦਰ ਮੋਦੀ ਦੇ ਨਾਲ ਮਿਲਣ ਦੀ ਬਜਾਏ ਗੜ੍ਹੀ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਵਾਲੇ ਭਗਵੰਤ ਮਾਨ ਦੇ ਇਸ ਕਦਮ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਪੈਦਾ ਕਰ ਦਿੱਤੀ ਹੈ। ਭਗਵੰਤ ਸਿੰਘ ਮਾਨ ਦਾ ਦਾਅਵਾ ਤਾਂ ਸੀ ਕਿ ਉਹ ਸਿੱਧੇ ਹਿੱਕ ਦੇ ਵਿੱਚ ਵੱਜਦੇ ਨੇ, ਚਾਪਲੂਸੀ ਨਹੀਂ ਕਰਦੇ, ਪਰ ਇਸ ਮੀਟਿੰਗ ਤੋਂ ਬਾਅਦ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਕੀ ਅਸਲੀ ਲਾਭ ਹੋਇਆ ਹੈ? ਕੀ ਇਹ ਵਾਅਦਿਆਂ ਦਾ ਨਵਾਂ ਸੂਰਜ ਹੈ ਜਾਂ ਫਿਰ ਸਿਆਸੀ ਰਣਨੀਤੀ ਦਾ ਕੋਈ ਹੋਰ ਹੀ ਪਰੋਵਰ ਹੈ? ਇਸ ਖਬਰ ਤੇ ਅਸੀਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ ਤੇ ਵੇਖਾਂਗੇ ਕਿ ਇਸ ਮੀਟਿੰਗ ਦੇ ਵਿੱਚ ਪੰਜਾਬ ਨੂੰ ਕੀ ਕੀ ਹਾਸਲ ਹੋਇਆ ਹੈ। ਸੋ ਇਸ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਰਾਜੀ ਨੂੰ।
ਖੇੜਾ ਸਾਹਿਬ, ਗੱਲ ਕਰੀਏ ਤਾਂ ਵਿਧਾਨ ਸਭਾ ਦੇ ਵਿੱਚ ਮੋਦੀ ਸਰਕਾਰ ਖਿਲਾਫ ਮਤਾ ਪਾਉਣ ਦੇ ਉਪਰੰਤ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪੰਜਾਬ ਦੀ ਹੜ੍ਹ ਤਰਾਸਦੀ ਦੇ ਸੰਦਰਭ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬਜਾਏ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣ ਉਪਰੰਤ ਕੀ ਹਾਸਲ ਕੀਤਾ ਹੈ? ਤੁਸੀਂ ਕਿਵੇਂ ਵੇਖਦੇ ਹੋ ਵੀ ਭਗਵੰਤ ਮਾਨ ਸਾਹਿਬ ਦਾ ਦਾਅਵਾ ਸੀ ਕਿ ਸਿੱਧਾ ਹਿੱਕ ਦੇ ਵਿੱਚ ਵੱਜਦੇ ਨੇ, ਉਹ ਚਾਪਲੂਸੀ ਨਹੀਂ ਕਰਦੇ, ਕੀ ਲੱਗਦਾ ਹੈ ਤੁਹਾਨੂੰ?
ਹੂੰ ਅਸਲ 'ਚ ਗੱਲ ਹੈਗੀ ਆ ਕਿ ਬੀਤੇ ਦਿਨੀ ਦੋ ਰੋਜ਼ਾ ਇੱਥੇ ਵਿਧਾਨ ਸਭਾ ਸੈਸ਼ਨ ਚੱਲਿਆ, ਤੇ ਉਹਦਾ ਮਕਸਦ ਇਹ ਸੀਗਾ ਕਿ ਜਿਹੜੇ ਹੜ੍ਹ ਪੀੜਤ ਸਾਡੇ ਹੜ੍ਹ ਬਹੁਤ ਵੱਡੇ ਆਏ ਆ ਤੇ ਹੜ੍ਹ ਪੀੜਤਾਂ ਨੂੰ ਜਿਹੜੇ ਪਹਿਲੇ ਰੇਟਸ ਹੈਗੇ ਆ ਜਾਂ ਪਹਿਲਾਂ ਜੋ ਮਾਪਦੰਡ ਹੈਗੇ ਉਹਨੂੰ ਬਦਲਿਆ ਜਾਵੇ ਤਾਂ ਕਿ ਲੋਕਾਂ ਨੂੰ ਹੋਰ ਰਾਹਤ ਮਿਲ ਸਕੇ।
ਹਾਂਜੀ। ਹੂੰ ਹੂੰ
ਪੋਜ਼ੀਟਿਵਿਟੀ ਸੀ ਇਹਦੇ ਵਿੱਚ। ਮਤਲਬ ਭਗਵੰਤ ਮਾਨ ਸਾਹਿਬ ਨੇ, ਕਿਉਂਕਿ ਪਿਛਲੇ ਦਿਨੀ ਮੋਦੀ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਹਸਪਤਾਲ 'ਚ ਬੈਠਿਆਂ ਨੇ ਹੀ ਇੱਕ ਵੀਸੀ ਕਰਕੇ ਹੀ ਐਲਾਨ ਕਰਤਾ ਸੀ, ਅਸੀਂ ਵੀਹ ਹਜ਼ਾਰ ਰੁਪਈਆ ਦੇਵਾਂਗੇ ਪਰ ਏਕੜ, ਸੈਂਤੀ ਹਜ਼ਾਰ ਦੇਵਾਂਗੇ ਪਸ਼ੂ ਦਾ, ਮਤਲਬ ਸਭ ਕੁਝ ਕਹਿਤਾ ਸੀਗਾ।
ਹਾਂਜੀ।
ਲੇਕਿਨ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸਾਡੇ ਕੋਲ ਤਾਂ ਹੈ ਹੀ ਨਹੀਂਗਾ, ਦੇਣਾ ਕਿੱਥੋਂ ਆ, ਫਿਰ ਉਹਨਾਂ ਨੇ ਟਾਈਮ ਵੀ ਪਾਸ ਕਰਨਾ ਸੀਗਾ।
ਹੂੰ ਹੂੰ ਹੂੰ
ਜਿਹੜਾ ਗਰਦੌਰੀ ਜੋ ਅੱਜ ਦੇ ਹਾਲਾਤ 'ਚ ਇੱਕ ਦਿਨ 'ਚ ਹੋ ਸਕਦੀ ਹੈ, ਉਹ ਅਜੇ ਤੱਕ ਨਹੀਂ ਹੋਈ।
ਹੂੰ
ਭਗਵੰਤ ਮਾਨ ਸਾਹਿਬ, ਮਤਲਬ ਜੋ ਮੈਂ ਦੇਖਿਆ, ਤਮਾਸ਼ਾ ਦੇਖਿਆ ਅਸੀਂ ਵਿਧਾਨ ਸਭਾ ਚੱਲਦਾ, ਤੇ ਉਹਦੇ ਵਿੱਚ ਨਾ ਨਹੀਂ ਸੀ ਕਿਤੇ ਵੀ ਪਾਸ ਹੋਏ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੇ ਕਿਸੇ ਵੀ ਸਵਾਲ ਦਾ ਜਵਾਬ ਇਹਨਾਂ ਕੋਲ ਹੈ ਨਹੀਂ ਸੀ।
ਹਾਂਜੀ। ਹੂੰ
ਉਹ ਵਿਦ ਪ੍ਰੂਫ ਸਵਾਲ ਕਰਦੇ ਸੀਗੇ ਤੇ ਬੇਸ਼ੱਕ ਇਹ ਕਹਿੰਦੇ ਸੀ ਅਸੀਂ ਦੋਸ਼ੀ ਨਹੀਂ ਗੇ, ਜਦ ਕਿ ਬੀਬੀਐਮਬੀ ਨੇ ਤੇ ਜਾਂ ਕੇਂਦਰ ਸਰਕਾਰ ਨੇ ਮਤਲਬ ਪੰਜਾਬ ਸਰਕਾਰ ਨੂੰ ਦੋਸ਼ੀ ਠਹਿਰਾਇਆ ਵੀ ਹੜ੍ਹਾਂ ਦੀ ਬਹੁਤਾਤ ਕਰਕੇ ਬੰਦੀ ਪਾਣੀ ਦੀ ਵਰਤੋਂ।
ਹੂੰ ਹਾਂਜੀ।
ਬੇਸ਼ੱਕ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਕਿ ਅਸੀਂ ਹਰਿਆਣੇ ਨੂੰ ਪਾਣੀ ਦੇ ਦੇ ਦਿਓ, ਨਹੀਂ ਦੇਣ ਦਿੱਤਾ।
ਹੂੰ ਹੂੰ
ਜੇ ਪਾਣੀ ਵਾਸੀ ਜੋ ਨਹੀਂ ਹਰਿਆਣੇ ਨੂੰ ਦੇਣਾ ਸੀਗਾ, ਅਸੀਂ ਨਹੀਂ ਵੀ ਦੇਣਾ, ਨਹੀਂ ਦੇ ਸਕਦੇ, ਲੇਕਿਨ ਉਹ ਦਰਿਆ 'ਚ ਪਾਇਆ ਜਾ ਸਕਦਾ ਸੀਗਾ।
ਹੂੰ
ਠੀਕ ਹੈ ਨਾ ਜੀ?
ਹੂੰ ਜੀ ਜੀ।
ਕਿਉਂਕਿ ਸਾਡਾ ਨਾ ਇੱਕ ਨਾ ਕਰਮ ਰੂਲ ਹੈਗਾ ਕਿ ਇਥੋਪੀਆ ਦੇ ਵਿੱਚ ਲੋਕ ਭੁੱਖੇ ਮਰ ਸਕਦੇ ਆ, ਤੇ ਲੇਕਿਨ ਅਮਰੀਕਾ ਜਿਹੜੀ ਆਪਣੀ ਕਣਕ ਨੂੰ ਡੰਪ ਕਰ ਦੂਗਾ ਸਮੁੰਦਰ 'ਚ, ਇਥੋਪੀਆ ਨੂੰ ਨਹੀਂ ਦਊਗਾ।
ਹੂੰ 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 ਜੀ।
ਠੀਕ ਹੈ ਨਾ? ਇਹ ਕੋਈ ਸਮਝੌਤੇ ਹੁੰਦੇ ਆ।
ਹੂੰ
ਲੇਕਿਨ ਹੁਣ ਭਗਵੰਤ ਮਾਨ ਸਾਹਿਬ ਜਿਨ੍ਹਾਂ ਨੇ ਮਤਾ ਪਾਤਾ, ਇੱਕ ਰਾਜਨੀਤੀ ਕੀਤੀ ਹੈ ਵੀ ਤੁਸੀਂ ਇੱਕ ਸਟੇਟ ਸਰਕਾਰ ਆ ਜਿਹੜੀ ਕੇਂਦਰ ਸਰਕਾਰ ਤੇ ਡਿਪੈਂਡ ਕਰਦੇ ਸੀ, ਕੇਂਦਰ ਸਰਕਾਰ ਦੇ ਖਿਲਾਫ ਮਤਲਬ ਇਹਨਾਂ ਕੱਪੜਿਓਂ ਬਾਹਰ ਹੋ ਜਾਣਾ, ਉਹਨਾਂ ਨੂੰ ਮਤਲਬ ਚੌਰਾਹੇ 'ਚ ਖੜੇ ਕਰ ਦੇਣਾ ਵੀ ਉਹ ਜਾਣ ਕੇ ਨਹੀਂ ਕਰਦੇ, ਸਾਡੇ ਨਾਲ ਉਹ ਪੰਜਾਬ ਨਾਲ ਧੋਖਾ ਕਰਦੇ ਆ, ਇਹ ਕਰਦੇ ਆ, ਇੱਕ ਨਵਾਂ ਨੈਰੇਟਿਵ ਸਿਰਜ ਦੇਣਾ, ਨੈਗੇਟਿਵ ਨੈਰੇਟਿਵ।
ਹੂੰ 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 ਹੂੰ
ਉਹਦੇ ਨਾਲ ਤੁਸੀਂ ਕੀ ਕਿਹੜੀ ਰਾਜਨੀਤੀ ਕਰਦੇ ਹੋ?
ਜੀ।
ਤੁਸੀਂ ਇੱਕ ਵਿਧਾਨ ਸਭਾ 'ਚ ਠੀਕ ਆ ਤੁਹਾਡੇ ਕੋਲ ਚੁਰਾਨਵੇਂ ਪਚਾਨਵੇਂ ਜਿਹੜਾ ਮਰਜ਼ੀ ਮਤਾ ਪਾਈ ਜਾਓ, ਤੇ ਜਿੱਦਾਂ ਸਰਦਾਰ ਪ੍ਰਗਟ ਸਿੰਘ ਕਹਿੰਦੇ ਮਤੇ ਪਾ ਕੇ ਕਿਸੇ ਬਾਊ ਦੇ ਮਤਲਬ ਡਸਟਬਿਨ ਸਿੱਟਣੇ ਆ।
ਹੂੰ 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 ਹੂੰ
ਮਤੇ ਦਾ ਮਤਲਬ ਹੈਗਾ ਕਿ ਜਾਂ ਤੇ ਤੁਸੀਂ ਲੜਾਈ ਲੜੋ, ਔਰ ਪ੍ਰਗਟ ਸਿੰਘ ਹੋਰਾਂ ਨੇ ਕਿਹਾ ਸੀਗਾ ਕਿ ਤੁਸੀਂ ਉੱਠੋ, ਕੇਂਦਰ ਦੇ ਨਾਲ ਆਪਾਂ ਸਾਰੇ ਬਹਿੰਦੇ, ਸਾਰੀਆਂ ਪਾਰਟੀਆਂ ਇਕੱਠੇ ਚੱਲਦੇ ਆ ਤਾਂ ਕਿ ਕੁਝ ਹੋਵੇ, ਅਸੀਂ ਪੰਜਾਬ ਲਈ ਕਰਨਾ।
ਜੀ। ਹੂੰ ਹਾਂਜੀ, ਹੂੰ
ਤੇ ਤੇ ਜੇ ਤੁਸੀਂ ਇਕੱਲਿਆਂ ਨੇ ਆਪਣੇ ਮਤਲਬ ਹਾਰ ਪਾਉਣਾ ਹੈਗਾ ਤਾਂ ਤੁਹਾਡੀ ਵੱਖਰੀ ਗੱਲ ਹੈਗੀ ਆ।
ਹੂੰ ਹੂੰ
ਹਾਰ ਇਹ ਨਹੀਂ ਪਾ ਸਕਦੇ, ਲੋਕਾਂ ਨੂੰ ਮੂਰਖ ਨਾ ਬਣਾਓ।
ਹੂੰ ਬਿਲਕੁਲ ਸਹੀ ਗੱਲ ਹੈ।
ਲੋਕ ਪਹਿਲਾਂ ਉਜੜੇ ਹੋਏ ਆ, ਉਹਨਾਂ ਉਜੜਿਆਂ ਨੂੰ ਰਾਹਤ ਕਿੱਦਾਂ ਦੇਣੀ ਆ, ਉਹਨੂੰ ਮੁੜ ਕਿੱਦਾਂ ਵਸਾਉਣਾ, ਉਹ ਲਈ ਆਪਾਂ ਕੁਝ ਕਰਨਾ ਹੈਗਾ, ਉਹ ਲਈ ਤੁਸੀਂ ਕਰ ਨਹੀਂ ਰਹੇ।
ਹੂੰ
ਸਿਰਫ ਤੁਸੀਂ ਤੁਸੀਂ ਕੇਂਦਰ ਨੂੰ ਗਾਲਾਂ ਕੱਢ ਕੇ ਹੀ ਲੋਕਾਂ ਦੇ ਜ਼ਖਮਾਂ ਤੇ ਮਰਹਮ ਨਹੀਂ ਲਾ ਸਕਦੇ, ਠੀਕ ਹੈ ਨਾ?
ਹੂੰ
ਕੇਂਦਰ ਨਾਲ ਸਾਜ਼ਗਾਰ ਇੱਕ ਰਿਸ਼ਤੇ ਬਣਾ ਕੇ ਤੁਸੀਂ ਅੱਗੇ ਵਧ ਸਕਦੇ ਆ।
ਹਾਂਜੀ।
ਠੀਕ ਆ। ਜਦੋਂ ਮੋਦੀ ਸਾਹਿਬ ਇਹ ਗੱਲ ਕਰਦੇ ਵੀ ਡਬਲ ਇੰਜਨ ਸਰਕਾਰਾਂ ਜਿੱਥੇ ਚੱਲਦੀਆਂ, ਬੇਸ਼ੱਕ ਉਹ ਫੈਡਰਲ ਢਾਂਚੇ ਦੇ ਉਲਟ ਬੋਲਦੇ ਹੈਗੇ ਆ, ਉਹ ਗੱਲ ਚੰਗੀ ਨਹੀਂ ਬੋਲਦੇ।
ਹੂੰ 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 ਜੀ।
ਜਿਹੜੀ ਉਹਨਾਂ ਦੀ ਆਪਣੀ ਸਰਕਾਰ ਹੈਗੀ ਆ, ਉਹਦੇ ਵਿੱਚ ਵੀ ਸਰਕਾਰ ਨੇ ਆਪਣੀ ਨੈਤਿਕ ਡਿਊਟੀ ਕਰਨੀ ਹੁੰਦੀ ਆ, ਤੇ ਉਹ ਕਰਦੇ ਵੀ ਆ, ਇਦਾਂ ਦੀ ਗੱਲ ਨਹੀਂ ਗੀ।
ਹੂੰ
ਹੁਣ ਜਿਹਨਾਂ ਨੇ ਕਿਹਾ ਮੋਦੀ ਸਾਹਿਬ ਨੇ ਸਮਾਂ ਨਹੀਂ ਦਿੱਤਾ, ਹਨਾ, ਜਦੋਂ ਮੋਦੀ ਸਾਹਿਬ ਇਹਨਾਂ ਕੋਲ ਸਮਾਂ ਹੈ ਨਹੀਂ ਸੀ ਮਿਲਣ ਵਾਲਿਆਂ ਕੋਲ, ਇਹ ਦਾਖਲ ਹਸਪਤਾਲ ਸੀਗੇ।
ਹੂੰ ਹਾਂਜੀ, ਹੂੰ ਜੀ।
ਹੁਣ ਮੋਦੀ ਸਾਹਿਬ ਦੀਆਂ ਆਪਣੇ ਰੁਝੇਵੇਂ ਹੈਗੇ ਆ, ਚਾਹੇ ਬਿਹਾਰ ਇਲੈਕਸ਼ਨ ਚੱਲਦੀ ਆ ਜਾਂ ਕਿਤੇ ਹੋਰ ਸਟੇਟ ਨੈਸ਼ਨਲ ਦੇ ਕੰਮ ਜਾਂ ਅੰਤਰਰਾਸ਼ਟਰੀ ਪੱਧਰ ਦੇ ਕੰਮ ਆ, ਉਹਨਾਂ ਨੂੰ ਇੱਦਾਂ ਹੀ ਮਿਲਣਾ ਸਮਾਂ।
ਹੂੰ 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 ਹੂੰ
ਪਰ ਫਿਰ ਵੀ ਇਹਨਾਂ ਨੇ ਸਮਾਂ ਮੰਗਿਆ, ਉਹਨਾਂ ਨੂੰ ਅਮਿਤ ਸ਼ਾਹ ਦੇ ਕੋਲ ਚਲੇ ਗਏ।
ਹਾਂਜੀ।
ਇਹ ਮਤਲਬ ਮੰਨਿਆ ਜਾਂਦਾ ਸਿਆਸੀ ਸਭਾ ਦੇ ਵਿੱਚ ਕਿ ਅਮਿਤ ਸ਼ਾਹ ਤੇ ਭਗਵੰਤ ਮਾਨ ਦੀ ਟਿਊਨਿੰਗ ਹੈਗੀ ਆ ਪਹਿਲਾਂ ਤੋਂ ਹੀ।
ਜੀ।
ਜੇ ਉਹ ਟਿਊਨਿੰਗ ਹੈਗੀ ਆ, ਜਿਹਨਾਂ ਨੂੰ ਮਿਲਦੇ ਹੈਗੇ ਆ, ਤੇ ਫਿਰ ਤੁਸੀਂ ਕੀ ਲੈ ਕੇ ਆਉਂਦੇ ਹੋ?
ਹੂੰ ਬਿਲਕੁਲ।
ਠੀਕ ਆ।
ਹਾਂਜੀ।
ਹੁਣ ਗੱਲ ਹੈਗੀ ਆ ਕਿ ਜੇ ਉੱਥੇ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਨਾ ਪ੍ਰੈਸ ਕਾਨਫਰੰਸ ਕਰਦੇ ਆ, ਜਿਹੜੀ ਬੋਡੀ ਲੈਂਗੁਏਜ ਪੜ੍ਹਦੇ ਆ, ਦੇਖਦੇ ਉਹਨਾਂ ਦੀ, ਭਗਵੰਤ ਮਾਨ ਸਾਹਿਬ ਦਾ ਇਦਾਂ ਹੀ ਜਿੱਦਾਂ ਉਹਨਾਂ ਨੇ ਹਵਾ ਕੱਢ ਕੇ ਭੇਜਿਆ ਹੁੰਦਾ, ਠੀਕ ਹੈ ਨਾ?
ਹੂੰ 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 ਹੂੰ
ਭਗਵੰਤ ਮਾਨ ਸਾਹਿਬ ਦੀ ਉਹ ਨਹੀਂ ਗੱਲ ਵੀ ਮੈਂ ਦਬਕਾ ਮਾਰਿਆ ਉਹ ਇੱਦਾਂ ਹੋ ਗਏ, ਮਤਲਬ ਇਦਾਂ ਦੀ ਗੱਲਾਂ ਨਹੀਂ ਚੱਲਦੀਆਂ।
ਜੀ।
ਇੱਕ ਮੁੱਖ ਮੰਤਰੀ ਆ, ਮੁੱਖ ਮੰਤਰੀ ਦੀ ਜਿਹੜੀ ਭਾਸ਼ਾ ਵਾ, ਸ਼ੈਲੀ ਆ, ਉਹਦੀ ਕਾਰਗੁਜ਼ਾਰੀ ਆ, ਕਾਰਜ ਕੁਸ਼ਲਤਾ ਹੈਗੀ ਆ, ਉਹ ਬੜੀ ਹੈਗੀ ਆ।
ਹੂੰ ਹੂੰ
ਉਹਦਾ ਜਿਹੜਾ ਔਰਾ ਹੁੰਦਾ ਨਾ, ਬੜਾ ਕਮਾਲ ਦਾ ਹੁੰਦਾ। ਹੁਣ ਜੇ ਤੁਹਾਡਾ ਔਰਾ ਹਰ ਵੇਲੇ ਕਮੇਡੀਅਨ ਦੇ ਰਹਿਣਾ ਹੈਗਾ, ਤੁਸੀਂ ਗੱਲ ਨਵੀਂ ਸੁਣਾ ਕੇ ਲੋਕਾਂ ਨੂੰ ਹਸਾਉਣਾ ਹੈ, ਟੀਚਰ ਕਰਨੀ, ਮਜ਼ਾਕ ਕਰਨਾ, ਮਜ਼ਾਕ ਨਹੀਂ ਚੱਲਦੇ, ਹਨਾ?
ਬਿਲਕੁਲ ਸਹੀ ਗੱਲ। ਹੂੰ ਹੂੰ
ਤੁਸੀਂ ਗੰਭੀਰ ਕਿੰਨੇ ਹੋ, ਤੁਸੀਂ ਸੁਹਿਰਦ ਕਿੰਨੇ ਹੋ, ਤੁਸੀਂ ਸੰਜੀਦਾ ਕਿੰਨੇ ਹੋ, ਹਨਾ?
ਹੂੰ ਬਿਲਕੁਲ ਸਹੀ ਗੱਲ।
ਗੱਲ ਉੱਥੇ ਦੇਖਣੀ ਆ।
ਹੂੰ
ਹੁਣ ਉੱਥੋਂ ਜਦੋਂ ਆਏ ਆ ਤੇ ਉਹਨਾਂ ਨੇ ਉਹ ਕਹਿ ਬੜੀ ਵੱਡੀ ਗੱਲ ਕੀਤੀ ਉਹਨਾਂ ਨੇ, ਅਮਿਤ ਸ਼ਾਹ ਨੇ।
ਹੂੰ ਹੂੰ
ਉਹ ਕਹਿੰਦਾ ਯਾਰ ਤੁਸੀਂ ਕਿੱਦਾਂ ਕਹੀ ਜਾਂਦੇ ਵੀ ਸੋਲਾਂ ਸੌ ਕਰੋੜ ਰੁਪਈਆ ਅਸੀਂ ਦੇ ਦਿੱਤਾ ਕੇਂਦਰ ਨੇ ਤੁਹਾਨੂੰ।
ਹਾਂਜੀ।
ਬੇਸ਼ੱਕ ਪਹਿਲੀ ਕਿਸ਼ਤ ਲਗਭਗ ਅੱਠ ਸੌ ਪਚਾਨਵੇਂ ਕਰੋੜ ਦੀ ਆ ਗਈ ਇਹਨਾਂ ਨੂੰ, ਰਿਲੀਜ਼ ਹੋ ਗਈ ਆ।
ਹੂੰ ਹੂੰ ਜੀ।
ਲੇਕਿਨ ਉਹਨਾਂ ਨੇ ਕਿਹਾ ਵੀ ਕਿੱਦਾਂ ਕਿੰਨੇ, this is ਮਤਲਬ ਟੋਕਨ ਮਨੀ ਆ,
ਹੂੰ
ਅੱਛਾ, ਜਦੋਂ ਇਹਨਾਂ ਨੇ ਆਪਣਾ ਪੱਖ ਰੱਖਿਆ, ਕਹਿੰਦੇ ਅਸੀਂ ਸਾਢੇ ਤੇਰਾਂ ਹਜ਼ਾਰ ਕਰੋੜ ਮੰਗਿਆ ਸੀ, ਤੇ ਲੱਗਦਾ ਅਜੇ ਜਦੋਂ ਨਾ ਅਸੀਂ ਹੋਰ ਉਹਦੀ ਦੇਖਣੀ ਆ ਤੇ ਵੀਹ ਹਜ਼ਾਰ ਕਰੋੜ ਤੇ ਪਹੁੰਚ ਜਾਣਾ।
ਹਾਂਜੀ। ਹੂੰ।
ਅਜੇ ਤੱਕ ਡੇਢ ਮਹੀਨੇ ਵਿੱਚ ਇਹਨਾਂ ਕੋਈ ਇਹ ਨਹੀਂ ਪਤਾ ਲੱਗਾ ਵੀ ਨੁਕਸਾਨ ਕਿੰਨਾ ਹੋਇਆ, ਹਨਾ।
ਬਿਲਕੁਲ ਸਹੀ ਗੱਲ ਜੀ।
ਮਤਲਬ ਲਿਸਟ ਤੇ ਹੈਗੀ ਆ ਵੀ ਪਚਾਸੀ ਸੌ ਕਿਲੋਮੀਟਰ ਰੋਡ ਉੱਡ ਗਈ ਆ, ਸਾਡੇ ਇੰਨੇ ਸਕੂਲ ਚਲੇ ਗਏ, ਇੰਨੇ ਕਾਲਜ ਚਲੇ ਗਏ, ਇੰਨੇ ਸਿੱਖ ਸੰਸਥਾਵਾਂ ਚਲੇ ਗਈਆਂ, ਇੰਨੇ ਲੋਕ ਘਰ ਉੱਡ ਗਏ, ਬਣ ਗਿਆ।
ਹੂੰ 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 ਹੂੰ
ਪਰ ਤੁਸੀਂ ਕਹਿੰਦੇ ਵੀ ਜੇ ਨਾ ਅਪਰੋਕਸੀਮੇਟਲੀ ਆ, ਅੰਦਾਜ਼ਾ ਵਾ, ਤੁਸੀਂ ਡੇਢ ਮਹੀਨਾ ਅੰਦਾਜ਼ਾ ਹੀ ਲਾਈ ਜਾਂਦੇ।
ਹੂੰ ਹੂੰ।
ਤੁਸੀਂ ਜ਼ਿੰਮੇਵਾਰ ਸਰਕਾਰ ਹੋ, ਤੁਹਾਡਾ ਇੱਕ ਬਹੁਤ ਵੱਡਾ ਸਾਮ ਦਾਮ ਚੱਲਣ ਡਿਆ ਹੈਗਾ ਕਿ ਉਹ ਕਿੱਥੇ ਜਾਣਾ।
ਬਿਲਕੁਲ ਸਹੀ। ਹੂੰ
ਲੇਕਿਨ ਅੱਜ ਵੀ ਤੁਸੀਂ ਕੇਂਦਰੀ ਮੰਤਰੀ ਦੇ ਕੋਲ ਜਿਹਨਾਂ ਸਾਨੂੰ ਦੇਣਾ, ਉਹਨਾਂ ਨੂੰ ਅੱਜ ਕਹਿੰਦੇ ਅੰਦਾਜ਼ਾ, ਹਨਾ।
ਹੂੰ। ਜੀ।
ਜੇ ਤੁਹਾਡਾ ਅੰਦਾਜ਼ਾ ਹੀ ਆ, ਫਿਰ ਉਹ ਵੀ ਕਹਿੰਦੇ this is token money ਆ, ਸੋਲਾਂ ਸੌ ਕਰੋੜ ਟੋਕਨ ਮਨੀ ਆ, ਇਹ ਸ਼ੁਰੂਆਤਾਂ ਆ।
ਹੂੰ। ਹਾਂਜੀ।
ਤੁਸੀਂ ਸਾਨੂੰ ਦੱਸੋ ਸੀ ਕੀ ਲੈਣਾ, ਕੀ ਉਜਾੜਾ ਕਿੰਨਾ ਹੋਇਆ।
ਹੂੰ। ਬਿਲਕੁਲ।
ਪਰ ਗੱਲ ਹੈਗੀ ਆ, ਸਾਡੇ ਕੋਲ ਇਹ ਨੀਗਾ ਕਿ ਕਿੰਨਾ ਉਜਾੜਾ ਹੋਇਆ, ਅਸੀਂ ਹੰਡਰਡ ਪਰਸੈਂਟ ਭਰਪਾਈ ਨਹੀਂ ਹੋ ਸਕਦੀ।
ਹੂੰ ਹੂੰ ਹੂੰ।
ਤੁਸੀਂ ਲੋਕਾਂ ਨੂੰ ਮੁੜ ਵਸਾਉ ਰੀਹੈਬਿਲਿਟ ਕਰਨ ਵਾਸਤੇ ਕੁਝ ਰਾਹਤ ਦੇ ਸਕਦੇ ਹੈਗੇ ਆ।
ਜੀ।
ਤੇ ਭਗਵੰਤ ਮਾਨ ਸਾਹਿਬ ਨੂੰ ਮਤਲਬ ਮੈਨੂੰ ਲੱਗਾ ਕਿ ਉਹਨਾਂ ਨੂੰ ਗਿਫਟ ਇਹ ਤੇ ਮਿਲ ਗਿਆ ਹੈਗਾ ਕਿ ਮਤਲਬ ਗ੍ਰਹਿ ਮੰਤਰੀ ਨੂੰ ਮਿਲੇ ਹੈਗੇ ਆ ਵੀ ਪੰਜਾਬ ਦੇ ਵਿੱਚ ਸਾਡੇ ਡੀਜੀਪੀ ਨੇ ਵੀ ਆਖਿਆ ਕਿ ਹਾਲਾਤ ਆਉਣ ਵਾਲੇ ਮਾੜੇ ਹੋ ਸਕਦੇ ਆ, ਇੱਥੇ ਕਾਨੂੰਨ ਵਿਵਸਥਾ ਨੂੰ ਬਣਾਉਣ ਲਈ ਪੰਜਾਹ ਕੰਪਨੀਆਂ ਜਿਹੜੀਆਂ ਹੈਗੀਆਂ ਬੀ ਐਸ ਐਫ ਦੀਆਂ ਜਾਂ ਮਤਲਬ ਉਹਦੀਆਂ ਸੀ ਆਰ ਪੀ ਐਫ ਦੀਆਂ ਆ ਜਾਣਗੀਆਂ।
ਹੂੰ ਹੂੰ ਹੂੰ। ਜੀ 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 ਜੀ।
ਹੁਣ ਸਾਡੇ ਹਾਲਾਤ ਕਿਉਂ ਮਾੜੇ ਹੈਗੇ ਆ, ਉਹਦੇ ਪਿੱਛੇ ਲੁਕਵਾਂ ਸੱਚ ਕੀ ਹੈਗਾ ਵੀ ਕਿਉਂ ਲਾਏ ਜਾ ਰਹੇ ਹੈਗੇ ਆ?
ਹੂੰ
ਕਿਉਂਕਿ ਸੁਪਰੀਮ ਕੋਰਟ ਨੇ ਪਿਛਲੇ ਦਿਨ ਘੁਰਕੀ ਮਾਰੀ ਸੀਗੀ ਸਰਕਾਰ ਨੂੰ, ਕੇਂਦਰ ਨੂੰ ਸਰਕਾਰ ਨੂੰ ਮਾਰੀ ਸੀ ਵੀ ਜਿਹੜੇ ਰਾਜੋਆਣਾ ਹੈਗੇ ਆ ਉਹਨਾਂ ਨੂੰ ਫਾਂਸੀ ਕਿਉਂ ਨਹੀਂ, ਕਿਉਂ ਰੋਕੀ ਹੋਈ ਆ?
ਹੂੰ। ਹਾਂਜੀ, ਬਿਲਕੁਲ। ਜੀ ਹਾਂਜੀ।
ਤੁਸੀਂ ਜੇ ਕੋਈ ਤੁਹਾਡੇ ਕੋਲ ਜਵਾਬ ਹੀ ਹੈ ਨਹੀਂਗਾ, ਮਤਲਬ ਜਿਨ੍ਹਾਂ ਨੇ ਜਿਹੜੀ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਵੱਧ ਕੱਟ ਲਈ ਹੈਗੀ ਆ ਲੋਕਾਂ ਨੇ, ਦੂਜੇ ਬੰਦੀ ਸਿੰਘਾਂ ਨੇ, ਰਾਜੋਆਣਾ ਨੂੰ ਤੇ ਇੱਕ ਫਾਂਸੀ ਸਜ਼ਾ ਹੈਗੀ ਆ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਰਹਿਮ ਦੀ ਅਪੀਲ ਪਾਈ ਸੀ ਬਾਈ ਲੱਖ ਸਾਈਨ ਕਰਾ ਕੇ, ਉਹਨਾਂ ਨੇ ਵੀ ਕੀਤਾ ਸੀਗਾ।
ਹੂੰ। ਜੀ। ਹੂੰ ਹੂੰ।
ਲੇਕਿਨ ਉਹ ਰਾਜੋਆਣਾ ਕਹਿੰਦਾ ਕੋਈ ਰਹਿਮ ਦੀ ਅਪੀਲ ਨਾ ਕਰੋ ਮੇਰੇ ਵਾਸਤੇ, ਮੈਨੂੰ ਫਾਂਸੀ ਚੰਗੀ ਲੱਗਦੀ ਹੈ, ਠੀਕ ਹੈ ਨਾ।
ਹੂੰ। ਜੀ।
ਜੇ ਉਹ ਸ਼ਹੀਦ ਹੋਣਾ ਚਾਹੁੰਦੇ ਆ ਤੇ ਉਹ ਵੱਖਰੀ ਗੱਲ ਹੈਗੀ ਆ।
ਹੂੰ
ਪਰ ਜਿੱਥੇ ਸਾਡੇ ਅਮਿਤ ਸ਼ਾਹ ਜੀ ਲੁਧਿਆਣਾ ਜਿਹੜੀ ਚੋਣ ਹੋਈ ਸੀਗੀ ਲੋਕ ਸਭਾ ਦੀ, ਰਵਨੀਤ ਬਿੱਟੂ ਦੇ ਹੱਕ 'ਚ ਆਏ ਸੀ, ਤੇ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਸਰਦਾਰ ਬੇਅੰਤ ਸਿੰਘ ਦੇ ਕਾਤਲਾਂ ਨੂੰ ਸਜ਼ਾ ਮਿਲੂਗੀ।
ਹੂੰ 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 ਹੂੰ।
ਕੇਂਦਰ ਸਰਕਾਰ ਦੇ ਮੂਡ ਹੋਰ ਆ ਉਹਨਾਂ ਦਾ।
ਹੂੰ।
ਦੂਜੇ ਪਾਸੇ ਸਾਡੇ ਹਰਪ੍ਰੀਤ ਸਿੰਘ ਜਿਹੜੇ ਗਿਆਨੀ ਹੈਗੇ ਨਵੇਂ ਬਣੇ, ਪੁਨਰ ਸਰਜੀਤ ਜਿਹੜਾ ਹੋਇਆ ਅਕਾਲੀ ਦਲ ਦਾ ਉਹਦੇ ਪ੍ਰਧਾਨ ਆ, ਤੇ ਉਹ ਇਸ ਗੱਲ ਨੂੰ ਲੈ ਕੇ ਕਹਿੰਦੇ ਵੀ ਸਿੱਖਾਂ ਨਾਲ ਜਿਹੜੀ ਕੇਂਦਰ ਸਰਕਾਰ ਚੰਗਾ ਨਹੀਂ ਕਰ ਰਹੀ, ਅਸੀਂ ਉਹਨਾਂ ਨੂੰ ਇਹ ਕਾਫੀ ਉਹਨਾਂ ਨੇ ਵਿਆਖਿਆ ਕੀਤੀ ਹੈ।
ਹਾਂਜੀ। ਹੂੰ ਹੂੰ ਹੂੰ।
ਹੁਣ ਗੱਲ ਹੈਗੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਚਾਹੇ ਬਾਦਲ ਹੈ ਜਾਂ ਦੂਜੇ ਹੈਗੇ ਆ, ਕਿ ਉਹ ਸਰਦਾਰ ਬੇਅੰਤ ਸਿੰਘ ਦੇ ਕਤਲ ਦੇ ਵਿੱਚ ਖੁਸ਼ ਆ, ਹਨਾ?
ਹੂੰ ਹੂੰ
ਉਹ ਚਾਹੁੰਦੇ ਸੀ ਮੁੱਖ ਮੰਤਰੀ ਦਾ ਕਤਲ ਹੋਵੇ, ਕਿ ਉਹ ਕਾਤਲ ਦੀ ਕਰ ਰਹੇ ਹੈਗੇ ਆ?
ਹੂੰ ਹੂੰ।
ਜਦ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਹੈਗੇ ਆ ਆਪਣੇ ਰਾਜੋਆਣਾ ਸਾਹਿਬ ਦੀ ਭੈਣ ਨੂੰ ਇਲੈਕਸ਼ਨ ਲੜਾਈ ਸੰਗਰੂਰ ਤੋਂ, ਠੀਕ ਹੈ, ਜ਼ਮਾਨਤ ਜ਼ਬਤ ਹੋ ਗਈ।
ਹਾਂਜੀ। ਜੀ।
ਇਹਦਾ ਮਤਲਬ ਲੋਕ ਨਹੀਂ ਚਾਹੁੰਦੇ।
ਹੂੰ।
ਤੇ ਜਿਹੜੀਆਂ ਪੰਜਾਹ ਕੰਪਨੀਆਂ ਲਾ ਰਹੇ ਹੈਗੇ ਆ, ਉਹ ਕਾਹਦੇ ਵਾਸਤੇ, ਕਿਉਂ ਡਰਾਮਾ ਕੀਤਾ ਜਾ ਰਿਹਾ, ਹੈਨਾ?
ਹੂੰ। ਜੀ।
ਉਹਦੇ ਵਿੱਚ ਹੁਣ ਸਾਡੇ ਗ੍ਰਹਿ ਮੰਤਰੀ ਪੰਜਾਬ ਤੇ ਗ੍ਰਹਿ ਮੰਤਰੀ ਭਾਰਤ ਦੇ, ਉਹਨਾਂ ਦੀ ਇੱਕ ਸੁਰ ਤੇ ਹੈਗੀ ਨਾ, ਜੇ ਟੁਰਨ ਇੱਕ ਹੈਗੀ ਆ।
ਹੂੰ। ਹੂੰ। ਜੀ।
ਹੁਣ ਦੂਜੇ ਪਾਸੇ ਜਦੋਂ ਸਾਡੀ ਇੱਥੇ ਚੱਲਦੀ ਸੀਗੀ ਹੜ੍ਹਾਂ ਦੇ ਪੀੜਤ ਲੋਕਾਂ ਨੂੰ ਕਰਨਾ ਕੀ ਹੈ, ਤੇ ਚੰਡੀਗੜ੍ਹ ਭਾਜਪਾ ਨੇ ਵਿਧਾਨ ਸਭਾ ਚਲਾਈ ਸੀ ਆਪਣੀ।
ਹੂੰ ਹੂੰ ਹੂੰ। ਹਾਂਜੀ, ਅਲੱਗ ਤੋਂ।
ਉਹਨਾਂ ਨੇ ਪੈਰਲਲ ਵਿਧਾਨ ਸਭਾ ਚਲਾਈ, ਉਹਨਾਂ ਨੇ ਸਾਰੇ ਸਾਬਕਾ ਮੰਤਰੀ ਜਾਂ ਕੇਂਦਰ ਦੇ ਉੱਥੋਂ ਇਕੱਠੇ ਕਰਕੇ ਜਾਂ ਨੇਤਾ ਇਕੱਠੇ ਕਰਕੇ ਇੱਕ ਬਹਿਸ ਚਲਾਈ ਵੀ ਪੰਜਾਬ ਸਰਕਾਰ ਫੇਲ ਆ।
ਹੂੰ। ਹਾਂਜੀ। ਹੂੰ।
ਉਹਨਾਂ ਨੇ ਸਾਬਤ ਕੀਤਾ ਕਿ ਪੰਜਾਬ ਸਰਕਾਰ ਹੰਡਰਡ ਪਰਸੈਂਟ ਫੇਲ ਹੋਈ ਆ, ਸਾਬਤ ਵੀ ਹੋਇਆ ਹੈ।
ਹੂੰ ਹੂੰ ਹੂੰ।
ਗੋਇਲ ਸਾਹਿਬ ਜੋ ਮਰਜ਼ੀ ਕਹੀ ਜਾਂਦੇ ਆ, ਠੀਕ ਹੈ ਨਾ। ਉਹ ਰਾਣਾ ਗੁਰਜੀਤ ਸਿੰਘ ਨੇ ਬੜੀ ਵਧੀਆ ਗੱਲ ਕੀਤੀ ਸੀ ਵਿਧਾਨ ਸਭਾ ਦੇ ਵਿੱਚ, ਉਹ ਕਹਿੰਦੇ ਵੀ ਗੱਲ ਸੁਣ ਲਓ ਵੀ ਤੁਸੀਂ ਇਹ ਤਾਂ ਮੰਨ ਲਿਆ ਵੀ ਨਾ ਕ੍ਰਿਸ਼ਨ ਕੁਮਾਰ ਕਸੂਰਵਾਰ ਆ, ਨਾ ਗੋਇਲ ਸਾਹਿਬ ਕਸੂਰਵਾਰ ਆ, ਫਿਰ ਕਸੂਰਵਾਰ ਮਰਨ ਵਾਲੇ ਆ,
ਹੂੰ। ਜੀ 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 ਜੀ। ਹੂੰ। ਹੂੰ।
ਜਿਹੜੇ ਲੋਕੀ ਮਾਰੇ ਗਏ ਫਿਰ ਕਸੂਰਵਾਰ ਉਹ ਹੋਏ, ਇਹਦਾ ਜਵਾਬ ਹੈ ਨਹੀਂ ਕਿਸੇ ਕੋਲ।
ਹੂੰ। ਹੂੰ।
ਤੁਸੀਂ ਮਤਲਬ ਗੋਗਲਿਆਂ ਤੋਂ ਮਿੱਟੀ ਝਾੜੋ ਨਾ, ਤੁਸੀਂ ਗੱਲ ਸਪਸ਼ਟ ਮੰਨੋ ਵੀ ਸਾਡੇ ਕੋਲ ਆਂਕਲਨ ਨਹੀਂ ਕੀਤਾ ਗਿਆ, ਜਿਹਦਾ ਕਰਕੇ ਸਾਨੂੰ ਇਹ ਖਮਿਆਜਾ ਭੁਗਤਣਾ ਪਿਆ ਹੈਗਾ, ਠੀਕ ਹੈ ਨਾ।
ਹੂੰ। ਹੂੰ, ਬਿਲਕੁਲ ਸਹੀ ਗੱਲ ਹੈ। ਸੋ ਖਹਿੜਾ ਸਾਹਿਬ, ਮੈਂ ਇਸ ਦੇ ਨਾਲ ਹੀ ਇੱਕ ਗੱਲ ਪੁੱਛਣਾ ਚਾਹਾਂਗੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮਿਲਣ ਦੀ ਬਜਾਏ ਅਮਿਤ ਸ਼ਾਹ ਨੂੰ ਮਿਲਣ ਦਾ ਫੈਸਲਾ ਵੈਸੇ ਲਿਆ ਕਿਉਂ ਗਿਆ? ਕੀ ਇਹ ਕੇਂਦਰ ਦੇ ਨਾਲ ਤਣਾਅ ਘਟਾਉਣ ਦੀ ਰਣਨੀਤੀ ਹੈ ਜਾਂ ਫਿਰ ਹੜ੍ਹ ਪੀੜਤਾਂ ਲਈ ਕੋਈ ਜ਼ਰੂਰੀ ਕਦਮ ਲੱਗਦਾ ਹੈ ਤੁਹਾਨੂੰ?
ਨਹੀਂ, ਦੇਖੋ ਦੋਨੋਂ ਗੱਲਾਂ ਹੈਗੀਆਂ।
ਹੂੰ ਹੂੰ ਹੂੰ।
ਗੱਲ ਹੈਗੀ ਆ ਕਿ ਜਦੋਂ ਨਾ ਉਹਨਾਂ ਨੂੰ ਪ੍ਰਧਾਨ ਮੰਤਰੀ ਨੂੰ ਸਮਾਂ ਨਹੀਂ ਮਿਲਿਆ ਤੇ ਕੇਂਦਰ ਨੂੰ ਆਇਆ ਤੇ ਗ੍ਰਹਿ ਮੰਤਰੀ ਮਿਲ ਸਕਦੇ ਆ।
ਹੂੰ ਹੂੰ। ਹੂੰ।
ਗ੍ਰਹਿ ਮੰਤਰੀ ਜਿਹੜੇ ਅਮਿਤ ਸ਼ਾਹ ਹੈਗਾ, ਉਹ ਪ੍ਰਧਾਨ ਮੰਤਰੀ ਦੀ ਟਿਊਨਿੰਗ ਇੱਕ ਹੈਗੀ ਆ, ਠੀਕ ਹੈ ਨਾ ਜੀ।
ਠੀਕ ਹੈ ਜੀ।
ਮਤਲਬ ਜੇ ਦੇਸ਼ ਵਿੱਚ ਕੋਈ ਦੋ ਬੰਦੇ ਗਿਣਨੇ ਆ ਤੇ ਉਹ ਦੋ ਹੀ ਆ, ਪ੍ਰਾਈਮ ਦੋਨੋਂ ਗੁਜਰਾਤੀ ਹੈਗੇ ਆ, Prime Minister of India and ਗ੍ਰਹਿ ਮੰਤਰੀ।
ਹੂੰ ਹੂੰ ਹੂੰ। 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 ਜੀ।
ਹੁਣ ਗ੍ਰਹਿ ਮੰਤਰੀ ਤੇ ਇੰਨਾ ਕੁ ਵਿਸ਼ਵਾਸ ਹੈ, ਜਿਹੜਾ ਉਹਨਾਂ ਨੇ ਫੈਸਲਾ ਕਰਨਾ ਉਹ ਉਹਨਾਂ ਨੂੰ ਪ੍ਰਧਾਨ ਮੰਤਰੀ ਨੇ ਨਹੀਂ ਕਹਿਣਾ ਕਿ ਮੈਂ ਨਹੀਂ ਮੰਨਦਾ, ਮੰਨਣਾ ਪੈਣਾ।
ਹੂੰ, ਉਹ ਮੰਨਣਾ ਹੀ ਪਊਗਾ।
ਦੂਜੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਹੈਗੀ, ਇਹ ਵੀ ਗੱਲ ਹੈਗੀ ਆ ਕਿ ਗ੍ਰਹਿ ਮੰਤਰੀ ਦੇਸ਼ ਦੇ ਤੇ ਗ੍ਰਹਿ ਮੰਤਰੀ ਪੰਜਾਬ ਦੇ, ਇਹੀ ਆ ਭਗਵੰਤ ਮਾਨ ਸਾਹਿਬ, ਇਹਨਾਂ ਦੀ ਮੰਨੀ ਜਾਂਦੀ ਵੀ ਟਿਊਨਿੰਗ ਹੈਗੀ ਆ।
ਜੀ। ਹਾਂਜੀ। ਹੂੰ। ਹੂੰ ਹੂੰ ਹੂੰ।
ਮਤਲਬ ਭਾਜਪਾ ਦੇ ਨਾਲ ਇਨ ਫਿਊਚਰ ਸੰਧੀ ਕਿਵੇਂ ਕਰਨੀ ਆ, ਜਿਹੜੀ ਰੌਲਾ ਪਿਆ ਕਿ ਕੇਜਰੀਵਾਲ ਸਾਹਿਬ ਦੀ ਗੱਲਬਾਤ ਚੱਲ ਰਹੀ ਹੈਗੀ ਆ ਕਿ ਜਿਹੜੀ ਅਗਲੀ ਸਤਾਈ ਦੀ ਇਲੈਕਸ਼ਨ ਆ ਉਹ ਭਾਜਪਾ ਨਾਲ ਕੇ ਚੱਲੂਗੀ।
ਹੂੰ। ਹੂੰ।
ਜਿਹੜੀਆਂ ਕਿਆਸ ਰਹੀਆਂ ਲੱਗ ਰਹੀਆਂ ਨਾ ਭਾਜਪਾ ਕੱਲ੍ਹ ਦੇ ਇਕੱਠੇ ਹੋਣ ਦੀਆਂ, ਉਹ 'ਚ ਇਹ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਚੁਰਾਨਵੇਂ ਨਹੀਂ ਮਿਲਣੀਆਂ, ਵੀ ਜੇ ਦੁਬਾਰਾ ਸਰਕਾਰ ਬਣਾਉਣੀ ਆ ਵੀ ਸਾਡੀਆਂ ਪੰਦਰਾਂ ਅਠਾਰਾਂ ਹੀ ਵੀਹ ਪੱਚੀ ਹੈਗੀਆਂ, ਜੇ ਉਹ ਲੈ ਜਾਂਦੇ ਸਰਕਾਰ ਬਣਾ ਸਕਦੇ ਆ, ਠੀਕ ਹੈ ਨਾ ਜੀ।
ਹੂੰ। ਹੂੰ। ਸਹੀ ਹੈ।
ਉਹ ਇਹਨਾਂ ਦੀ ਇੰਟੈਲੀਜੈਂਸ ਨੇ ਦੱਸਤਾ ਹੈਗਾ। ਤੇ ਇਸ ਕਰਕੇ ਬਹੁਤ ਕੁਝ ਹੈਗਾ ਕਿ ਇਹ ਲੋਕ ਸੱਤਾ ਦੀ ਹਾਸਲ ਕਰਨ ਵਾਸਤੇ ਕਿੱਡੇ ਕਿੱਡੇ ਕਰ ਲੈਂਦੇ।
ਹੂੰ ਹੂੰ।
ਤੇ ਇਹ ਗੱਲ ਹੈਗੀ ਆ ਕਿ ਜਿਹੜੇ ਨਾ ਭਗਵੰਤ ਮਾਨ ਸਾਹਿਬ ਕਹਿੰਦੇ ਆ ਮੈਂ ਇਹਦੇ ਤੇ ਹਿੱਕ 'ਚ ਵੱਜਦੇ ਆ, ਮੈਂ ਨਹੀਂ ਵੇਖਿਆ ਕਿ ਉਹ ਹਿੱਕ 'ਚ ਵੱਜ ਕੇ ਜਿਹੜੀ ਗੱਲ ਕੀਤੀ ਵੀ ਮੈਂ ਹਿੱਕ 'ਚ ਵੱਜਿਆ ਸੀਗਾ ਤੇ ਉਹਨੇ ਸਰੈਂਡਰ ਕਰਤਾ ਅਮਿਤ ਸ਼ਾਹ ਨੇ ਵੀ ਭਗਵੰਤ ਮਾਨ ਸਾਹਿਬ ਆ ਗਿਆ, ਪੰਜਾਬ ਦਾ ਮੁੱਖ ਮੰਤਰੀ ਆ, ਕਹਿੰਦੇ ਮਤਲਬ ਡਰ ਕੇ ਭੱਜ ਗਿਆ।
ਹੂੰ ਹੂੰ। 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 ਜੀ।
ਗੱਲ ਇਹ ਨਹੀਂ ਹੁੰਦੀ, ਗੱਲ ਹੈਗੀ ਆ ਕਿ ਜੂਨੀਅਰ ਨੇ ਸੀਨੀਅਰ ਦੇ ਕੋਲ ਅਪੀਲ ਕਰਨੀ ਹੁੰਦੀ ਹੈ, ਅਪੀਲ ਦੇ ਵਿੱਚ ਦਲੀਲ ਹੁੰਦੀ ਹੈ, ਦਲੀਲ ਤੁਹਾਡੀ ਕਾਗਜ਼ ਪੱਤਰ ਹੁੰਦੇ ਆ ਤੇ ਦਲੀਲ ਦੇ ਵਿੱਚ ਤੁਹਾਡਾ ਵਜ਼ਨ ਹੈ ਨਹੀਂ।
ਹੂੰ। ਹੂੰ। ਬਿਲਕੁਲ ਸਹੀ। ਹੂੰ।
ਤੁਸੀਂ ਇਹ ਕਹਿ ਰਹੇ ਵੀ ਜੇ ਜੇ ਅੰਕਲਨ ਕਰਾਂਗੇ ਤੇ ਵੀਹ ਹਜ਼ਾਰ ਕਰੋੜ ਹੋ ਜਾਣਾ, ਹਨਾ।
ਹੂੰ। ਹੂੰ।
ਪੰਜਾਬ ਨੂੰ ਕੁਝ ਨਹੀਂ ਮਿਲਿਆ ਅਜੇ, ਪੰਜਾਬ ਨੂੰ ਇਹਨਾਂ ਦੇ ਲਾਰੇ ਆ ਤੇ ਉਹਨਾਂ ਦੇ ਵੀ ਲਾਰੇ ਆ ਵੀ this is a token money, ਤੁਸੀਂ ਦੱਸੋ ਕੀ ਚਾਹੀਦਾ ਹੋਰ, ਕਦੋਂ ਚਾਹੀਦਾ, ਉਹਦੇ ਬਾਰੇ ਕੀਤਾ ਹਨਾ ਜਦੋਂ ਇਹਨਾਂ ਨੇ ਆਖਿਆ ਸੀ ਵੀ ਸਾਨੂੰ ਸਾਢੇ ਤੇਰਾਂ ਹਜ਼ਾਰ ਕਰੋੜ ਚਾਹੀਦਾ, ਹਨਾ, ਉਹਨਾਂ ਨੇ ਕਿਹਾ ਸਾਢੇ ਬਾਰਾਂ ਅੱਗੇ ਪਿਆ, ਸੋਲਾਂ ਸੌ ਹੋਰ ਲਓ, ਸਾਢੇ ਤੇਰਾਂ ਕਰੋੜ ਹੋ ਗਿਆ ਤੁਹਾਡਾ।
ਹੂੰ। ਹੂੰ ਹੂੰ ਜੀ। ਹਾਂਜੀ, ਹੂੰ ਜੀ ਜੀ ਜੀ।
ਉਹ ਭੱਜੇ ਨੀ ਗੇ। ਉਹਨਾਂ ਨੇ ਸਾਢੇ ਤੇਰਾਂ ਹਜ਼ਾਰ ਕਰੋੜ ਪੂਰਾ ਕਰਤਾ ਸੀ।
ਹੂੰ
ਕਹਿੰਦਾ ਸਾਢੇ ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਪਹਿਲਾਂ ਪਿਆ, ਤੇ ਸੋਲਾਂ ਸੌ ਪਾ ਕੇ ਸਾਢੇ ਤੇਰਾਂ ਹਜ਼ਾਰ ਕਰੋੜ ਕੰਪਲੀਟ।
ਹਾਂਜੀ, ਸਹੀ ਹੈ।
ਜਿੰਨਾ ਮੰਗਿਆ ਉਹਨਾਂ ਦੇ ਦਿੱਤਾ ਸੀ ਉਹਨਾਂ ਨੇ।
ਹੂੰ
ਹੁਣ ਚੀਮਾ ਸਾਹਿਬ ਕਹਿੰਦੇ ਹੈਗੇ ਸਾਡੇ ਵਿੱਤ ਮੰਤਰੀ ਵੀ ਸਾਡੇ ਕੋਲ ਹੈ ਹੀ ਕੁਝ ਨਹੀਂਗਾ।
ਹੂੰ
ਠੀਕ ਹੈ ਨਾ। ਇਹਨਾਂ ਹਾਲਾਤਾਂ ਦੇ ਵਿੱਚ ਨਾ ਕਰਮ ਵੀ ਮੈਨੂੰ ਲੱਗਦਾ ਹੁੰਦਾ ਕਿ ਇਹ ਜਿਹੜੀ ਰਾਜਨੀਤੀ ਨਾ, ਕਹਿੰਦਾ ਪਵਿੱਤਰ ਸ਼ਬਦ ਸੀਗਾ ਕਿ ਰਾਜਨੀਤੀ, ਪਰ ਅੱਜ ਰਾਜਨੀਤੀ ਨਹੀਂ ਖਰਾਬ ਹੋ ਗਈ ਆ।
ਹੂੰ ਜੀ, ਹੂੰ
ਚਾਹੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਆ, ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਹੈਗੇ, ਚਾਹੇ ਆਪੋਜੀਸ਼ਨ ਲੀਡਰਸ ਹੈਗੇ ਆ, ਇਹਨਾਂ ਦੀ ਕਹਿਣੀ ਤੇ ਕਰਨੀ 'ਚ ਬਹੁਤ
ਹੂੰ ਹੂੰ ਬਹੁਤ ਫਰਕ ਆ। ਸਹੀ ਗੱਲ ਹੈ ਜੀ।
ਫਰਕ ਹੀ ਨਹੀਂਗਾ, ਫਰਕ ਹੀ ਆ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ। ਸੋ ਬਿਲਕੁਲ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਨੇ ਪੰਜਾਬ ਦੀ ਹੜ੍ਹ ਤਰਾਸਦੀ ਦੇ ਸੰਦਰਭ ਦੇ ਵਿੱਚ ਇੱਕ ਨਵਾਂ ਮੋੜ ਲਿਆਂਦਾ ਹੈ। ਸੋ ਵਿਧਾਨ ਸਭਾ ਦੇ ਵਿੱਚ ਮੋਦੀ ਸਰਕਾਰ ਦੇ ਵਿਰੁੱਧ ਮਤੇ ਤੋਂ ਬਾਅਦ ਦੇ ਵਿੱਚ ਜਿੱਥੇ ਮਾਨ ਨੇ ਕੇਂਦਰ ਦੀ ਬੇਬਸੀ ਨੂੰ ਖੁੱਲ੍ਹ ਕੇ ਚੁਣੌਤੀ ਦਿੱਤੀ ਸੀ, ਇਹ ਮੀਟਿੰਗ ਇੱਕ ਸਕਾਰਾਤਮਕ ਪਰ ਵਿਵਾਦਿਤ ਕਦਮ ਵਜੋਂ ਸਾਹਮਣੇ ਆਈ ਹੈ। ਮਾਨ ਦਾ ਦਾਅਵਾ ਸਿੱਧੇ ਹਿੱਕ ਦੇ ਵਿੱਚ ਵੱਜਣ ਅਤੇ ਚਾਪਲੂਸੀ ਨਾ ਕਰਨ ਦਾ ਜੋ ਉਹ ਹੈ, ਉਹ ਹੁਣ ਸਫਲ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੀਆਂ ਅਸਲ ਕਾਰਵਾਈਆਂ ਅਤੇ ਪੰਜਾਬ ਦੇ ਪੀੜਤਾਂ ਨੂੰ ਮਿਲਣ ਵਾਲੀ ਰਾਹਤ ਦੇ ਉੱਤੇ ਹੀ ਨਿਰਭਰ ਕਰੇਗਾ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।